ਸਤਿ ਸ਼੍ਰੀ ਅਕਾਲ, can TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਕੁਲਵੰਤ ਸੰਦੌੜ ਵੀ। ਇੱਕ ਹੈਰਾਨ ਕਰਨ ਦੇਣ ਵਾਲੀ ਤੇ ਅਜੀਬ ਘਟਨਾ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਇੱਕ ਲੜਕੇ ਦੇ ਵੱਲੋਂ ਇੱਕ ਲੜਕੀ ਨੂੰ ਧੋਖਾ ਦੇਣ ਦਾ ਮਾਮਲਾ ਸਾਹਮਣੇ ਆਇਆ। ਦੱਸ ਦਈਏ ਕਿ ਖਬਰ ਸਾਂਝੀ ਕਰ ਰਹੇ ਹਾਂ ਕਿ ਇੱਕ ਲੜਕੇ ਦੇ ਵੱਲੋਂ ਲੜਕੀ ਨੂੰ ਵਿਆਹ ਦਾ ਕਹਿ ਲਈਏ ਕਿ ਧੋਖਾ ਦਿੱਤਾ ਗਿਆ ਹੈ। ਵਿਆਹ ਦੀ ਤਰੀਕ ਵੀ ਮਿੱਥੀ ਗਈ ਸੀ, ਬੀਤੇ ਰੋਜ਼ ਤੀਹ ਮਾਰਚ ਨੂੰ ਵਿਆਹ ਰੱਖਿਆ ਗਿਆ ਸੀ, ਤਾਂ ਪਰ ਕੁੜੀ ਜਿਹੜੀ ਹੈ ਉਹ ਤਿਆਰ ਹੋ ਕੇ, ਲਾੜੀ ਦੇ ਲਿਬਾਸ ਵਿੱਚ ਤਿਆਰ ਹੋ ਕੇ ਬੈਠੀ ਉਡੀਕਦੀ ਰਹਿੰਦੀ ਹੈ, ਪਰ ਲਾੜਾ ਜਿਹੜਾ ਹੈ ਬਰਾਤ ਲੈ ਕੇ ਨਹੀਂ ਪਹੁੰਚਦਾ, ਤਾਂ ਲੜਕੀ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ। ਦੱਸਦੀ ਕਿ ਪਰਿਵਾਰ ਦਾ ਵੀ ਬੁਰਾ ਹਾਲ ਹੋ ਜਾਂਦਾ ਹੈ। ਪਰ ਘਟਨਾ ਇੱਥੇ ਇੰਨੀ ਹੀ ਸੌਖੀ ਨਹੀਂ, ਘਟਨਾ ਪੁਰਾਣੀ ਹੈ। ਪਰ ਘਟਨਾ ਲੜਕੀ ਦੇ ਸਕੂਲ ਟਾਈਮ ਦੀ, ਜਦੋਂ ਲੜਕਾ ਉਸ ਦਾ ਪਿੱਛਾ ਕਰਿਆ ਕਰਦਾ ਸੀ ਲੜਕੀ ਦੇ ਬਿਆਨਾਂ ਦੇ ਅਨੁਸਾਰ, ਤਾਂ ਲੜਕੀ ਨੇ ਉਹਨੂੰ ਕਈ ਵਾਰ ਕਿਹਾ ਵੀ ਮੇਰਾ ਪਿੱਛਾ ਨਾ ਕਰ, ਪਰ ਉਹ ਜਦੋਂ ਲੜਕੇ ਨੇ ਕਿਹਾ ਕਿ ਮੈਂ ਤੇਰੇ ਨਾਲ ਵਿਆਹ ਕਰਾਉਣਾ, ਤਾਂ ਉਸ ਤੋਂ ਬਾਅਦ ਉਹਨਾਂ ਦੇ ਸੰਬੰਧ ਪ੍ਰੇਮ ਸੰਬੰਧਾਂ ਦੇ ਵਿੱਚ ਬਣ ਜਾਂਦੇ ਨੇ। ਤਾਂ ਕੁੜੀ ਨੇ ਵੀ ਬਿਆਨ ਦਰਜ ਕਰਵਾਏ ਨੇ ਕਿ ਅਸੀਂ ਹੋਟਲਾਂ 'ਚ ਵੀ ਘੁੰਮਣ ਇਕੱਠੇ ਜਾਂਦੇ ਰਹੇ ਹਾਂ, ਅਸੀਂ ਬਾਹਰ ਅੰਦਰ ਵੀ ਇਕੱਠੇ ਜਾਂਦੇ ਰਹੇ ਹਾਂ, ਅਸੀਂ ਬਹੁਤ ਆਪਸ ਵਿੱਚ ਪਿਆਰ ਕਰਦੇ ਸੀ ਤੇ ਮੁੰਡਾ ਵੀ ਮੈਨੂੰ ਬਹੁਤ ਪਸੰਦ ਕਰਦਾ ਸੀ। ਉਸ ਤੋਂ ਬਾਅਦ ਜਦੋਂ ਵਿਆਹ ਦੀ ਗੱਲ ਤੁਰੀ ਤਾਂ ਲੜਕੇ ਨੇ ਸਾਫ਼ ਮਨਾ ਕਰ ਦਿੱਤਾ ਕਿ ਮੈਂ ਵਿਆਹ ਨਹੀਂ ਕਰਾਉਣਾ। ਜਦੋਂ ਉਹਨਾਂ ਨੇ ਉਹਨੂੰ ਕਾਨੂੰਨੀ ਕਾਰਵਾਈ ਕਰਨ ਦੀ ਧਮਕੀ ਦਿੱਤੀ ਪਰਿਵਾਰ ਵਾਲਿਆਂ ਨੇ, ਤਾਂ ਡਰ ਦੇ ਵਿੱਚ ਆ ਕੇ ਮੁੰਡੇ ਨੇ ਹਾਂ ਤਾਂ ਕਰ ਦਿੱਤੀ, ਪਰ ਕੱਲ ਜਦੋਂ ਬਰਾਤ ਆਉਣੀ ਸੀ ਤਾਂ ਲੜਕਾ ਬਰਾਤ ਲੈ ਕੇ ਨਹੀਂ ਪਹੁੰਚਦਾ, ਤਾਂ ਇਹ ਸਾਰੀ ਘਟਨਾਕ੍ਰਮ ਚਰਚਾ ਦਾ ਵਿਸ਼ਾ ਬਣਦੀ ਹੈ। ਦੱਸ ਦਈਏ ਕਿ ਚਰਚ 'ਚ ਵੀ ਉਹ ਦੋਨੇ ਇਕੱਠੇ ਜਾਇਆ ਕਰਦੇ ਸਨ, ਚਰਚ ਦੇ ਵਿੱਚ ਵੀ ਪਿਆਰ ਦੇ ਸੰਬੰਧ ਉਹਨਾਂ ਦੇ ਗੂੜ੍ਹੇ ਹੋ ਗਏ। ਤਾਂ ਇੱਥੇ ਇੱਕ ਗੱਲ ਹੋਰ ਵੀ ਨਿਕਲ ਕੇ ਸਾਹਮਣੇ ਆਈ ਹੈ ਕਿ ਲੜਕੇ ਦੇ ਵੱਲੋਂ ਲੜਕੀ ਨੂੰ ਵਾਅਦਾ ਕੀਤਾ ਗਿਆ ਸੀ ਕਿ ਮੈਂ ਬਰਾਤ ਲੈ ਕੇ ਪਹੁੰਚਾਂਗਾ, ਤਾਂ ਉਸ ਤੋਂ ਬਾਅਦ ਪਰਿਵਾਰ ਜਿਹੜਾ ਹੈ ਉਹ ਚਰਚ ਪਹੁੰਚਦਾ ਤੇ ਚਰਚ ਪਹੁੰਚ ਕੇ ਪਤਾ ਕਰਨ ਦੀ ਕੋਸ਼ਿਸ਼ ਕਰਦਾ ਕਿ ਲੜਕਾ ਕਿਉਂ ਨਹੀਂ ਆਇਆ, ਤਾਂ ਉੱਥੇ ਜਾ ਕੇ ਦੂਜੇ ਪਰਿਵਾਰ ਦਾ ਝਗੜਾ ਹੋ ਜਾਂਦਾ ਹੈ, ਕਾਫੀ ਮਾਹੌਲ ਵੱਧ ਜਾਂਦਾ ਹੈ। ਇਸ ਮਸਲੇ ਦੇ ਉੱਪਰ ਗੱਲਬਾਤ ਕਰਨ ਲਈ ਸਾਡੇ ਸੀਨੀਅਰ ਪੱਤਰਕਾਰ ਸਾਡੇ ਨਾਲ ਜੁੜ ਰਹੇ ਨੇ ਜਨਿੰਦਰ ਸਿੰਘ ਕਲੇਰ, ਉਹਨਾਂ ਤੋਂ ਜਾਣਦੇ ਹਾਂ ਕਿ ਉਹਨਾਂ ਦਾ ਇਸ ਤੇ ਕੀ ਕਹਿਣਾ ਹੈ। ਅਹ ਕਲੇਰ ਸਾਹਿਬ, ਇਹ ਮਸਲਾ ਸਾਹਮਣੇ ਆਇਆ ਹੈ ਸੁਲਤਾਨ ਪਿੰਡ ਤੋਂ ਤੇ ਲੜਕੀ ਦੇ ਜਿਹੜੀ ਹੈ ਉਹ ਤਿਆਰ ਹੋ ਕੇ ਬੈਠੀ ਰਹੀ ਹੈ, ਲਾੜੀ ਦੇ ਲਿਬਾਸ 'ਚ ਤਿਆਰ ਹੋ ਕੇ ਬੈਠੀ ਰਹੀ, ਪਰ ਲੜਕਾ ਜਿਹੜਾ ਤੀਹ ਮਾਰਚ ਨੂੰ ਬਰਾਤ ਲੈ ਕੇ ਨਹੀਂ ਪਹੁੰਚਦਾ। ਕਿਵੇਂ ਦੇਖਦੇ ਹੋ ਸਾਰੇ ਘਟਨਾਕ੍ਰਮ ਨੂੰ?
ਮਾਮਲਾ ਬੜਾ ਗੰਭੀਰ ਬਣਿਆ ਹੋਇਆ ਆ। ਇਸ ਕਰਕੇ ਮਾਮਲਾ ਗੰਭੀਰ ਬਣਿਆ ਹੋਇਆ ਕਿਉਂਕਿ ਅੱਜ ਕੱਲ੍ਹ ਦੇ ਜੋ ਟਰੈਂਡ ਚੱਲਦੇ ਪਏ ਆ, ਹਰ ਕੋਈ ਸੋਸ਼ਲ ਮੀਡੀਆ 'ਤੇ ਗੱਲਾਂ ਕਰਨੀਆਂ ਬਹੁਤ ਸੌਖੀਆਂ ਹੋ ਗਈਆਂ ਅਤੇ ਅਜਿਹੇ ਦੇ ਵਿੱਚ ਲਵ ਮੈਰਿਜ ਦੇ ਰੁਝਾਨ ਬੜੇ ਵਧੇ ਹੋਏ ਆ। ਪਰ ਇਸ ਪੂਰੇ ਮੁੱਦੇ ਦੇ ਵਿੱਚ ਜੇਕਰ ਇਹ ਮੁੱਦਾ ਪੂਰਾ ਸਾਡਾ ਸਮਾਜਿਕ ਮੁੱਦਾ ਆ, ਦੋਨੇ ਪੱਖ ਲੈਣੇ ਬਹੁਤ ਇੰਪੋਰਟੈਂਟ ਆ। ਪਹਿਲਾਂ ਜੇਕਰ ਮੈਂ ਕੁੜੀ ਦੇ ਪੱਖ ਦੀ ਗੱਲ ਕਰਦਾ ਹਾਂ।
ਤਾਂ ਕੁੜੀ ਇੱਥੇ ਦਾਅਵਾ ਕਰਦੀ ਪਈ ਹੈ, ਤੁਹਾਨੂੰ ਅਸੀਂ ਬਾਅਦ ਦੇ ਵਿੱਚ ਸੁਣਾਉਂਦੇ ਵੀ ਹਾਂ ਕੁੜੀ ਕਹਿੰਦੀ ਕੀ ਪਈ ਹੈ, ਤੇ ਤੁਸੀਂ ਵੀ ਆਪਣੀ ਜਿਹੜੇ ਦਰਸ਼ਕ ਦੇਖਦੇ ਪਏ ਆ ਰਾਏ ਰੱਖ ਦੇਣਾ। ਕੁੜੀ ਇਹ ਕਹਿੰਦੀ ਪਈ ਹੈ ਕਿ ਅਸੀਂ ਚਰਚ ਦੇ ਵਿੱਚ ਇਕੱਠੇ ਜਾਂਦੇ ਸੀ, ਇਹ ਮੁੰਡਾ ਮੇਰਾ ਪਿੱਛਾ ਕਰਦਾ ਹੁੰਦਾ ਸੀ, ਗੱਲਬਾਤ ਸ਼ੁਰੂ ਹੋ ਗਈ, ਉਸ ਤੋਂ ਬਾਅਦ ਅਸੀਂ ਬਾਹਰ ਵੀ ਮਿਲਦੇ ਰਹੇ ਹਾਂ। ਬਾਹਰ ਮਿਲਣ ਦੀ ਗੱਲ ਹੋਟਲਾਂ ਤੱਕ ਕੀਤੀ ਗਈ ਹੈ। ਉਸ ਤੋਂ ਬਾਅਦ ਗੱਲ ਇੱਥੇ ਸ਼ੁਰੂ ਹੁੰਦੀ ਹੈ ਕਿ ਕੁੜੀ ਨੇ ਜਦੋਂ ਵਿਆਹ ਦੀ ਗੱਲ ਕੀਤੀ ਤਾਂ ਮੁੰਡੇ ਦੇ ਵੱਲੋਂ ਨਾ ਨੁੱਕਰ ਜਿਹੀ ਕੀਤੀ ਗਈ। ਇਸ ਤੋਂ ਬਾਅਦ ਦਾਅਵਾ ਇੱਥੇ ਕੀਤਾ ਗਿਆ ਹੈ ਕਿ ਕੁੜੀ ਜਾਂ ਕੁੜੀ ਦੇ ਪਰਿਵਾਰ ਵਾਲਿਆਂ ਦੇ ਵੱਲੋਂ ਥਾਣੇ ਪਹੁੰਚ ਕੀਤੀ ਗਈ ਤੇ ਉਸ ਤੋਂ ਬਾਅਦ ਵਿਆਹ ਦੀ ਤਾਰੀਖ ਪੱਕੀ ਹੋਈ। ਜਦੋਂ ਵਿਆਹ ਵਾਲੀ ਤਾਰੀਖ ਪੱਕੀ ਹੁੰਦੀ ਹੈ, ਜਦੋਂ ਤੱਕ ਕੁੜੀ ਆਪਣੀ ਗੱਲ ਕਰਦੀ ਹੁੰਦੀ ਹੈ। ਪਰ ਹੁਣ ਆਪਾਂ ਦੂਸਰੀ ਗੱਲ ਤੇ ਆ ਜਾਂਦੇ ਹਾਂ, ਮੁੰਡੇ ਵਾਲੇ ਗੱਲ ਤੇ। ਮੁੰਡਾ ਅੱਜ ਕੱਲ੍ਹ ਦੇ ਜੋ ਹਾਲਾਤ ਬਣੇ ਹੋਏ ਆ, ਤੁਸੀਂ ਇੱਕ ਜਦੋਂ ਅਫੇਅਰ ਦੇ ਵਿੱਚ ਹੁੰਦੇ ਹੋ ਤਾਂ ਕੀ ਮੁੰਡੇ ਦੇ ਵੱਲੋਂ ਧੱਕੇ ਨਾਲ ਕਿਡਨੈਪ ਕਰਕੇ ਤੁਹਾਨੂੰ ਕਿਤੇ ਲਿਜਾਇਆ ਗਿਆ? ਦੂਸਰੀ ਗੱਲ, ਜੇ ਮੁੰਡੇ ਨੇ ਵਿਆਹ ਨੂੰ ਨਾ ਨੁੱਕਰ ਕੀਤੀ ਸੀ, ਇਹ ਵਿਆਹ ਕੋਈ ਘੰਟਿਆਂ ਦੀ ਜਾਂ ਦਿਨਾਂ ਦੀ ਗੇਮ ਨਹੀਂ, ਪੂਰੀ ਜ਼ਿੰਦਗੀ ਦੀ ਗੱਲ ਹੁੰਦੀ ਹੈ, ਰਿਸ਼ਤਾ ਹੁੰਦਾ ਆ। ਕੀ ਥਾਣਿਆਂ ਕਚਹਿਰੀਆਂ ਦੇ ਵਿੱਚ ਵਿਆਹ ਤੋਂ ਪਹਿਲਾਂ ਹੀ ਜਾ ਕੇ ਜੇਕਰ ਧੱਕੇ ਦੇ ਨਾਲ ਵਿਆਹ ਬਾਰੇ ਸੋਚਦੇ ਹੋ ਤਾਂ ਤੁਹਾਨੂੰ ਕੀ ਲੱਗਦਾ ਏ? ਤੁਸੀਂ ਵੀ ਨਾਲ ਰਾਏ ਰੱਖਣੀ ਦਰਸ਼ਕਾਂ ਨੇ ਕਿ ਕੀ ਮੁੰਡੇ ਦੇ ਵੱਲੋਂ ਇੱਥੇ ਡਰ ਭੈ ਮਨ ਦੇ ਵਿੱਚ ਮੁੰਡੇ ਦੇ ਜਾਂ ਪੇਰੈਂਟਸ ਦੇ ਜਾਂ ਰਿਸ਼ਤੇਦਾਰ ਕਹਿਣ ਨਹੀਂ ਲੱਗੇ ਹੋਣੇ ਆ ਕਿ ਕੁੜੀ ਤਾਂ ਪਹਿਲਾਂ ਹੀ ਥਾਣਿਆਂ ਦੇ ਵਿੱਚ ਤੈਨੂੰ ਘਸੀਟਦੀ ਪਈ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਵੇਗਾ? ਪਰ ਇੱਥੇ ਗਲਤ ਗੱਲ ਕੀ ਹੈ? ਜੇਕਰ ਵਾਕਈ ਮੁੰਡੇ ਨੇ ਨਾ ਨੁੱਕਰ ਕਰਨੀ ਸੀ ਤਾਂ ਵਿਆਹ ਵਾਲਾ ਦਿਨ ਦੀ ਤਾਰੀਖ ਪੱਕੀ ਨਾ ਰੱਖਦੇ, ਇਸ ਤੋਂ ਬਿਨਾਂ ਵੀ ਹੱਲ ਹੋ ਸਕਦੇ ਸੀ। ਤੇ ਜਿਵੇਂ ਅਕਸਰ ਸਿਆਣੇ ਕਹਿੰਦੇ ਰਹਿੰਦੇ ਆ ਕਿ ਚੀਜ਼ਾਂ ਦੇ ਬੈਠ ਕੇ ਹੱਲ ਕੱਢਣੇ ਚਾਹੀਦੇ ਆ, ਜੇਕਰ ਅਸੀਂ ਉਸ ਰੁਝਾਨ ਵੱਲ ਥੋੜ੍ਹਾ ਜਿਹਾ ਹਿੰਮਤ ਮਾਰ ਕੇ ਕੰਮ ਕਰਨ ਦੀ ਕੋਸ਼ਿਸ਼ ਕਰੀਏ ਤਾਂ ਚੀਜ਼ਾਂ ਦੇ ਹੱਲ ਹੈਗੇ ਆ। ਪਰ ਇੱਥੇ ਹੁਣ ਤੁਸੀਂ ਇੱਕ ਵਾਰ ਕੁੜੀ ਦਾ ਬਿਆਨ ਸੁਣ ਲਵੋ ਤੇ ਉਸ ਤੋਂ ਬਾਅਦ ਆਪਣੀ ਰਾਏ ਰੱਖ ਦੇਣੀ ਹੈ।
ਹਾਂਜੀ, ਕਿੱਥੋਂ ਰਹਿਣ ਵਾਲੇ ਹੋ?
ਅੰਮ੍ਰਿਤਸਰ।
ਕੀ ਗੱਲ ਹੋਈ ਤੁਹਾਡੇ ਨਾਲ?
ਮੇਰੇ ਨਾਲ ਇੱਕ ਮੁੰਡਾ ਸੀ, ਮੁੰਡੇ ਨੇ ਇੱਦਾਂ ਮੇਰੇ ਨਾਲ ਵਿਆਹ ਦੀ ਤਰੀਕ ਰੱਖੀ, ਵਿਆਹ ਦੀ ਤਰੀਕ ਤੋਂ ਅੱਜ ਮੁੱਕਰ ਗਿਆ।
ਕਿਹੜਾ ਮੁੰਡਾ?
ਦੇ ਗੁਰਪ੍ਰੀਤ ਸਿੰਘ।
ਕਿੱਦਾਂ ਤੁਹਾਡੇ ਨਾਲ ਇਹ ਬਣੀ?
ਉਹ ਚਰਚ 'ਚ ਆਉਂਦੇ ਸੀ, ਮੈਂ ਵੀ ਚਰਚ 'ਚ ਜਾਂਦੀ ਸੀ। ਪਹਿਲਾਂ ਉਹ ਇੱਥੇ ਕੰਮ ਸਿੱਖਦੇ ਸੀ ਚੂੜੇ ਦਾ, ਅਤੇ ਇੱਦਾਂ ਹੀ ਆਉਂਦੇ ਸੀ ਅਤੇ ਮੈਂ ਵੀ ਜਾਂਦੀ ਹੁੰਦੀ ਸੀ। ਅਤੇ ਜਦੋਂ ਵੀ ਉਹਨੇ ਜਦੋਂ ਉਹਨੇ ਮੈਨੂੰ ਵੇਖਿਆ ਤਾਂ ਉਹ ਕਹਿੰਦਾ, ਸਹੀ ਮੈਂ ਤੈਨੂੰ ਮੈਂ ਤੈਨੂੰ ਬਹੁਤ ਪਿਆਰ ਕਰਦਾ, ਅਤੇ ਮੈਂ ਕਿਹਾ ਮੈਂ ਤੈਨੂੰ ਪਿਆਰ ਨਹੀਂ ਕਰਦੀ। ਅਤੇ ਇੱਦਾਂ ਮੇਰੇ ਪਿੱਛੇ ਆਉਣਾ, ਮੈਂ ਸਕੂਲ ਜਾਣਾ ਮੇਰੇ ਪਿੱਛੇ ਆਉਣਾ, ਮੈਂ ਪੇਪਰ ਦੇਣ ਜਾਣਾ ਮੇਰੇ ਪਿੱਛੇ ਆ ਜਾਣਾ। ਅਤੇ ਮੈਨੂੰ ਗੁੱਸਾ ਚੜ੍ਹਨਾ। ਮੈਂ ਆਪਣੀ ਮੰਮੀ ਨੂੰ ਵੀ ਦੱਸਣ ਦੀ ਬੜੀ ਕੋਸ਼ਿਸ਼ ਕੀਤੀ, ਇਹਨੇ ਮੈਨੂੰ ਦੱਸਣ ਨਹੀਂ ਦੇਣਾ। ਇਹਨੇ ਕਹਿਣਾ ਮੈਂ ਤੇਰੇ ਨਾਲ ਵਿਆਹ ਕਰਾਉਣਾ ਵਾ, ਤੂੰ ਮੇਰੇ ਨਾਲ ਮੇਰੇ ਨਾਲ ਗੱਲਬਾਤ ਕਰ ਇੱਦਾਂ। ਮੈਂ ਕਿਹਾ ਨਹੀਂ, ਮੈਂ ਨਹੀਂ ਤੇਰੇ ਨਾਲ ਗੱਲਬਾਤ ਕਰਨੀ, ਤੂੰ ਮੈਂ ਮੈਂ ਮੈਨੂੰ ਤੇਰੇ 'ਤੇ ਯਕੀਨ ਨਹੀਂ ਆ। ਇਹਨੇ ਤਾਂ ਵੀ ਮੈਨੂੰ ਆਪਣੇ ਪਿਆਰ 'ਚ ਫਸਾ ਕੇ ਆਪਣੇ ਆਪਣੇ ਨਾਲ ਵਿਆਹ ਕਰਾਉਣ ਦਾ ਮੈਨੂੰ ਝੂਠੇ ਲਾਰੇ ਲਾਏ, ਝੂਠੇ ਵਾਅਦੇ ਵੀ ਕੀਤੇ ਮੇਰੇ ਨਾਲ ਕਿ ਮੈਂ ਤੇਰੇ ਨਾਲ ਵਿਆਹ ਕਰਾਉਣਾ, ਕਿ ਮੈਂ ਪੰਜਾਂ ਸਾਲਾਂ ਬਾਅਦ ਪੱਕਾ ਤੇਰੇ ਨਾਲ ਵਿਆਹ ਵਿਆਹ ਕਰਾਉਣਾ ਵਾ। ਅਤੇ ਅੱਜ ਉਹ ਵਿਆਹ ਦੀ ਤਰੀਕ ਰੱਖ ਕੇ ਵਿਆਹ ਤੋਂ ਵੀ ਮੁੱਕਰ ਗਿਆ।
ਕਿਉਂ?
ਹਾਂਜੀ।
ਤੁਹਾਡੇ ਘਰ ਆਉਣ ਜਾਣ ਕਿਸ ਤਰ੍ਹਾਂ ਹੋਇਆ ਸੀ ਉਹਦਾ?
ਸਾਡੇ ਘਰੇ ਆਉਣ ਜਾਣ, ਉਹ ਚਰਚ ਜਾਂਦੇ ਸੀ ਅਤੇ ਅਸੀਂ ਵੀ ਜਾਂਦੇ ਸੀ।
ਅਸੀਂ ਨਹੀਂ ਜਾਂਦੇ, ਉਹ ਆਉਂਦੇ ਹੁੰਦੇ ਸੀ। ਅਤੇ ਇਸ ਤਰ੍ਹਾਂ ਮੈਂ ਵੀ ਜਾਣ ਲੱਗੀ ਅਤੇ ਮੇਰੀ ਮੰਮਾ ਵੀ ਜਾਣ ਲੱਗ ਪਏ ਹੌਲੀ ਹੌਲੀ।
ਉਹਨਾਂ ਦੇ ਘਰ?
ਨਹੀਂ, ਚਰਚ 'ਚ। ਅਤੇ ਚਰਚ 'ਚ ਜਾਂਦੇ ਜਾਂਦੇ ਫਿਰ ਉਹ ਹੌਲੀ ਹੌਲੀ ਸਾਡੇ ਘਰੇ ਆਉਣ ਡੇ ਪਏ, ਅਸੀਂ ਵੀ ਜਾਣ ਡੇ ਪਏ ਅਤੇ ਮੇਲ ਮਿਲਾਪ ਹੋ ਗਿਆ। ਅਤੇ ਇੱਦਾਂ ਉਹ ਬਾਅਦ ਵਿੱਚ ਮੈਂ ਪਾਸਟਰ ਜੀ ਨੂੰ ਭੇਜਿਆ ਕਿ ਮੈਂ ਕਿਹਾ ਮੈਂ ਇਸ ਮੁੰਡੇ ਨਾਲ ਵਿਆਹ ਕਰਾਉਣਾ ਚਾਹੁੰਦੀ ਹਾਂ। ਅਤੇ ਉਹ ਉਹਨਾਂ ਦੇ ਘਰੇ ਗਏ, ਉਹਨਾਂ ਦੇ ਮਾਂ ਬਾਪ ਮੰਨ ਵੀ ਗਏ, ਉਹਨਾਂ ਦੇ ਬ੍ਰਦਰ ਸਿਸਟਰ ਹੀ ਨਹੀਂ ਮੰਨੇ। ਉਹ ਕਹਿੰਦੇ ਨਾ, ਅਸੀਂ ਇਸ ਕੁੜੀ ਨਾਲ ਵਿਆਹ ਕਰਾਉਣਾ ਹੀ ਨਹੀਂ। ਪਤਾ ਨਹੀਂ ਉਹਨਾਂ ਨੂੰ ਕੀ ਪ੍ਰੋਬਲਮ, ਕੀ ਨਹੀਂ ਪ੍ਰੋਬਲਮ।
ਵਿਆਹ ਤੋਂ ਪਹਿਲੇ ਕਿੱਥੇ ਕਿੱਥੇ ਤੁਹਾਨੂੰ ਖੜਦਾ ਰਿਹਾ ਇਹ, ਕੀ ਕੀ ਕਰਦਾ ਇਹ?
ਵਿਆਹ ਤੋਂ ਪਹਿਲਾਂ ਇਹ ਮੈਨੂੰ ਚਿਰਾਗ ਹੋਟਲ ਦੇ ਵਿੱਚ ਖੜਦਾ ਰਿਹਾ, ਘੁੰਮਦਾ ਰਿਹਾ ਇਸ ਤਰ੍ਹਾਂ ਹੀ ਮੇਰੇ ਨਾਲ ਕਿ ਮੈਂ ਇਹਦੇ ਨਾਲ ਵਿਆਹ ਕਰਾਉਣਾ ਵਾ। ਬਾਅਦ ਵਿੱਚ ਵਿਆਹ ਦੀ ਇਹ ਵਿਆਹ ਤੋਂ ਮੁੱਕਰ ਗਿਆ। ਅਤੇ ਜਦੋਂ ਇਹ ਵਿਆਹ ਤੋਂ ਮੁੱਕਰਿਆ ਤਾਂ ਮੈਂ ਆਪਣੀ ਗੁੱਸੇ 'ਚ ਆ ਕੇ ਮੈਂ ਮੈਂ ਪਹਿਲਾਂ ਮਰ ਹੀ ਚੱਲੀ ਸੀ, ਮੈਂ ਮਰਨ ਤੋਂ ਬਚੀ। ਮੈਂ ਫਿਰ ਬਾਅਦ ਵਿੱਚ ਕਮਿਸ਼ਨਰ ਸਾਹਿਬ ਦੇ ਪੇਸ਼ ਹੋ ਗਈ ਅਤੇ ਮੈਂ ਉੱਥੇ ਦਰਖਾਸਤ ਦੇ ਦਿੱਤੀ। ਉੱਥੇ ਦਰਖਾਸਤ ਦੇ ਦਿੱਤੀ। ਪਹਿਲਾਂ ਤਿੰਨ ਚਾਰ ਮਹੀਨੇ ਉੱਥੇ ਪੇਸ਼ ਹੀ ਨਹੀਂ ਹੋਇਆ। ਘਰ ਦੇ ਵੀ ਕਹਿੰਦੇ ਅਸੀਂ ਬੇਦਖਲ ਕੀਤਾ। ਉੱਥੇ ਪੇਸ਼ ਨਹੀਂ ਜਦੋਂ ਹੋਇਆ, ਜਿਸ ਦਿਨ ਪੇਸ਼ ਹੋਇਆ, ਉੱਥੇ ਆ ਕੇ ਕਹਿੰਦਾ ਮੈਂ ਵਿਆਹ ਕਰਾਉਣਾ ਚਾਹੁੰਦਾ। ਹਾਂਜੀ, ਵਿਆਹ ਦੀ ਤਰੀਕ ਵੀ ਰੱਖ ਲਈ, ਸਭ ਕੁਛ ਹੋ ਗਿਆ। ਅਤੇ ਬਾਅਦ ਵਿੱਚ ਤਿੰਨ ਮਹੀਨਿਆਂ ਬਾਅਦ ਵਿਆਹ ਹੀ ਮੇਰਾ ਵਿਆਹ ਮਾਰਚ ਦੀ ਤੀਹ ਤਰੀਕ ਨੂੰ ਹੀ, ਅਤੇ ਤੀਹ ਤਰੀਕ ਨੂੰ ਤਿੰਨ ਮਹੀਨੇ ਇਹਨੇ ਮੈਨੂੰ ਇੱਕ ਫੋਨ ਨਹੀਂ ਕੀਤਾ। ਵਿਆਹ ਦੀ ਤਰੀਕ ਵੀ ਰੱਖ ਕੇ ਇੱਕ ਵੀ ਫੋਨ ਨਹੀਂ ਕੀਤਾ, ਕਿੱਦਾਂ ਜਾਂ ਕਿੱਥੇ ਆ ਜਾਂ ਕਿੱਦੇ ਨਹੀਂ, ਵਿਆਹ ਦੀ ਤਿਆਰੀ ਹੋ ਗਈ ਜਾਂ ਨਹੀਂ ਹੋਈ, ਕਿੱਦਾਂ, ਕੁਛ ਵੀ ਨਹੀਂ ਕੀਤਾ। ਉਨੱਤੀ ਤਰੀਕ ਨੂੰ ਮੇਰਾ ਵਿਆਹ, ਉਨੱਤੀ ਤਰੀਕ ਨੂੰ, ਤੀਹ ਤਰੀਕ ਨੂੰ ਮੇਰਾ ਵਿਆਹ, ਉਨੱਤੀ ਤਰੀਕ ਨੂੰ ਮੈਨੂੰ ਫੋਨ ਕਰਨ ਦੇ ਆ ਕੱਲ੍ਹ ਵਿਆਹ ਵਾ ਅਤੇ ਕਿੱਥੇ ਹੋਣਾ ਕਿੱਥੇ ਨਹੀਂ। ਅਤੇ ਮੈਂ ਕਿਹਾ ਵਿਆਹ ਦੀ ਤਰੀਕ ਤੁਸੀਂ ਰੱਖੀ ਹੈ, ਦਿਨ ਵੀ ਤੁਸੀਂ ਦੱਸ ਦਿਓ ਕਿੱਥੇ ਹੋਣਾ ਕਿੱਥੇ ਨਹੀਂ। ਅਤੇ ਮੈਂ ਜਦ ਮੈਨੂੰ ਪੁੱਛਿਆ ਤਾਂ ਮੈਂ ਕਿਹਾ ਵੂਮੈਨ ਸੈੱਲ 'ਚ ਹੀ ਆ ਜਾਓ, ਉੱਥੇ ਮਿਲਾਂਗੇ। ਅਤੇ ਉੱਥੇ ਅਸੀਂ ਪਹੁੰਚੇ ਸਾਰਾ ਟੱਬਰ। ਮੈਂ ਸਾਰਾ ਕੁਝ ਹੀ ਲੈ ਕੇ ਗਈ, ਮੈਂ ਆਪਣਾ ਸਮਾਨ ਵੀ ਲੈ ਕੇ ਗਈ, ਮੈਂ ਪੈਕਿੰਗ ਸਾਰੀ ਆਪਣੀ ਕਰਕੇ ਲੈ ਕੇ ਗਈ। ਉਹ ਉੱਥੇ ਆਇਆ ਹੀ ਨਹੀਂ।
ਕੋਈ ਪਰਿਵਾਰ ਨਹੀਂ ਆਇਆ ਉਹਨਾਂ ਦਾ?
ਉਹਨਾਂ ਦਾ ਕੋਈ ਪਰਿਵਾਰ, ਮੁੰਡਾ ਹੀ ਨਹੀਂ ਆਇਆ, ਕੋਈ ਵੀ ਨਹੀਂ ਆਇਆ। ਉਹਨਾਂ ਦਾ ਪਰਿਵਾਰ ਸਾਰਾ ਇੱਥੇ ਚਰਚ 'ਚ ਆਇਆ, ਸਾਡੇ ਘਰ ਦੇ ਲਾਗੇ।
ਅੱਛਾ।
ਉਹ ਕੋਈ ਵੀ ਨਹੀਂ।
ਕੀ ਕਾਰਨ ਲੱਗਦਾ, ਕਿਉਂ ਮਨਾ ਕੀਤਾ, ਕੀ ਕਾਰਨ ਲੱਗਦਾ?
ਪਤਾ ਨਹੀਂ ਕਿਉਂ ਮੈਨੂੰ ਮਨਾ ਕੀਤਾ, ਕਿਉਂ ਨਹੀਂ, ਮਤਲਬ ਯੂਜ਼ ਕਰਕੇ ਮੈਨੂੰ ਛੱਡ ਦਿੱਤਾ ਉਹਨੇ। ਉਹਨੇ ਮੇਰੇ ਨਾਲ ਗਲਤ ਕੀਤਾ, ਉਹਨੂੰ ਉਹਦੀ ਬਣਦੀ, ਮੈਂ ਇਹੀ ਚਾਹੁੰਦੀ ਹਾਂ ਕਿ ਹੁਣ ਉਹਦੀ ਉਹਦੇ 'ਤੇ ਬਣਦੀ ਕਾਰਵਾਈ ਕੀਤੀ ਜਾਵੇ, ਉਹਨੂੰ ਸਜ਼ਾ ਦਿੱਤੀ ਜਾਵੇ।
ਤੁਸੀਂ ਹੁਣ ਉਹਨਾਂ ਵਿਆਹ ਕਰਨਾ ਚਾਹੁੰਦੇ ਹੋ?
ਮੈਂ ਹੁਣ ਉਹਨਾਂ ਵਿਆਹ ਕਰਨਾ ਨਹੀਂ ਚਾਹੁੰਦੀ। ਉਹਨੇ ਮੈਨੂੰ ਅੱਧ ਵਿਚਾਲੇ ਛੱਡ ਦਿੱਤਾ।
ਕੀ ਲੱਗਦਾ ਨਹੀਂ ਜਨਮ ਮਰਨ ਦੀਆਂ ਸਹੁੰਆਂ ਖਾਧੀਆਂ ਸੀ?
ਹਾਂਜੀ, ਉਹਨੇ ਕੀਤੀਆਂ ਸੀ, ਮੈਂ ਨਿਭਾਈਆਂ, ਉਹਨੇ ਨਹੀਂ ਨਿਭਾਈਆਂ।
ਹੂੰ। ਤੇ ਉਹ ਵੀ ਤੁਹਾਨੂੰ ਪਿਆਰ ਕਰਦਾ ਸੀ ਕਿ ਜਾਂ ਤੁਸੀਂ ਉਹਨਾਂ ਨੂੰ ਪਿਆਰ ਕਰਦੇ ਸੀ?
ਉਹ ਮੈਨੂੰ ਕਰਦਾ ਸੀ, ਮੈਂ ਵੀ ਉਹਨੂੰ ਕਰਦੀ ਸੀ, ਪਰ ਮੈਨੂੰ ਨਹੀਂ ਪਤਾ ਹੁਣ ਉਹ ਕਿਸੇ ਦੇ ਦਬਾਅ 'ਚ ਆ ਕੇ ਕਰ ਨਾ ਕਰਨ ਦਿਆ ਜਾਂ ਨਹੀਂ ਕਰਨ ਦਿਆ, ਇਹ ਨਹੀਂ ਮੈਨੂੰ ਪਤਾ। ਪਰ ਮੈਂ ਉਹਨੂੰ ਪਿਆਰ ਕਰਦੀ ਸੀ, ਪਰ ਹੁਣ ਉਹ ਮੇਰੇ ਮਨ ਤੋਂ ਉਤਰ ਗਿਆ।
ਵੂਮੈਨ ਸੈੱਲ ਜਾਣ ਦੀ ਕੀ ਲੋੜ ਪਈ, ਕਿਉਂ ਇਹ ਉੱਥੇ ਪਹੁੰਚੇ ਤੁਸੀਂ?
ਵੂਮੈਨ ਸੈੱਲ 'ਚ ਮੈਂ ਇਸ ਲਈ ਪਹੁੰਚੀ ਕਿ ਸ਼ਾਇਦ ਉਹਦਾ ਪਰਿਵਾਰ ਪੂਰਾ ਮੰਨ ਜੇ ਅਤੇ ਮੈਨੂੰ ਅਪਣਾ ਲਏ।
ਤੁਸੀਂ ਉੱਥੇ ਦਰਖਾਸਤ ਦਿੱਤੀ ਸੀ ਕੋਈ ਇਹਦੇ ਖਿਲਾਫ?
ਹਾਂਜੀ, ਮੈਂ ਉਹਦੇ ਖਿਲਾਫ ਦਰਖਾਸਤ ਹੀ ਦਿੱਤੀ ਸੀ ਕਿ ਇਹ ਮੈਨੂੰ ਵਿਆਹ ਦਾ ਝੂਠਾ ਲਾਰਾ ਲਾ ਕੇ, ਮੇਰੇ ਨਾਲ ਗਲਤ ਸੰਬੰਧ ਬਣਾ ਕੇ ਅਤੇ ਮੈਨੂੰ ਅੱਜ ਅੱਧ ਵਿਚਾਲੇ ਛੱਡ ਗਿਆ।
ਕੀ ਉਹਨਾਂ ਤੁਹਾਡਾ ਫੈਸਲਾ ਕੀਤਾ?
ਉਹਨਾਂ ਨੇ ਇਹੀ ਫੈਸਲਾ ਕੀਤਾ ਸੀ ਕਿ ਅਸੀਂ ਇਹਨਾਂ ਦੋਵਾਂ ਕੁੜੀ ਮੁੰਡੇ ਦਾ ਵਿਆਹ ਕਰਾ ਦਾਂਗੇ, ਅਤੇ ਇਹਨੇ ਮੈਨੂੰ ਇੱਥੋਂ ਤੱਕ ਕਿ ਮੇਰੇ ਪਰਿਵਾਰ ਵੀ ਛਡਾ ਦਿੱਤਾ। ਮੈਂ ਕਿਸੇ ਨੂੰ ਫੋਨ ਵੀ ਨਹੀਂ ਕਰ ਸਕਦੀ, ਕੁਛ ਵੀ ਨਹੀਂ। ਅਤੇ ਜਿ ਜਿਸ ਦਿਨ ਵਿਆਹ ਦਾ ਦਿਨ ਨੇੜੇ ਆ ਗਿਆ, ਉਸ ਦਿਨ ਸਾਰੀ ਆਪਣੀ ਕਰਕੇ ਲੈ ਗਈ, ਉਹ ਉੱਥੇ ਆਇਆ ਹੀ ਨਹੀਂ।
ਕੋਈ ਪਰਿਵਾਰ ਨਹੀਂ ਆਇਆ ਉਹਨਾਂ ਦਾ?
ਉਹਨਾਂ ਦਾ ਕੋਈ ਪਰਿਵਾਰ, ਮੁੰਡਾ ਹੀ ਨਹੀਂ ਆਇਆ, ਕੋਈ ਵੀ ਨਹੀਂ ਆਇਆ।
ਹੂੰ।
ਉਹਨਾਂ ਦਾ ਪਰਿਵਾਰ ਸਾਰਾ ਇੱਥੇ ਚਰਚ 'ਚ ਆਇਆ, ਸਾਡੇ ਘਰ ਦੇ ਲਾਗੇ।
ਅੱਛਾ।
ਉਹ ਕੋਈ ਵੀ ਨਹੀਂ।
ਕੀ ਕਾਰਨ ਲੱਗਦਾ, ਕਿਉਂ ਮਨਾ ਕੀਤਾ, ਕੀ ਕਾਰਨ ਲੱਗਦਾ?
ਹਾਂ, ਪਤਾ ਨਹੀਂ ਕਿਉਂ ਮੈਨੂੰ ਮਨਾ ਕੀਤਾ, ਕਿਉਂ ਨਹੀਂ, ਮਤਲਬ ਯੂਜ਼ ਕਰਕੇ ਮੈਨੂੰ ਛੱਡ ਦਿੱਤਾ ਉਹਨੇ।
ਹੂੰ।
ਉਹਨੇ ਮੇਰੇ ਨਾਲ ਗਲਤ ਕੀਤਾ, ਉਹਨੂੰ ਉਹਦੀ ਬਣਦੀ, ਮੈਂ ਇਹੀ ਚਾਹੁੰਦੀ ਹਾਂ ਕਿ ਹੁਣ ਉਹਦੀ ਉਹਦੇ 'ਤੇ ਬਣਦੀ ਕਾਰਵਾਈ ਕੀਤੀ ਜਾਵੇ, ਉਹਨੂੰ ਸਜ਼ਾ ਦਿੱਤੀ ਜਾਵੇ।
ਤੁਸੀਂ ਹੁਣ ਉਹਨਾਂ ਵਿਆਹ ਕਰਨਾ ਚਾਹੁੰਦੇ ਹੋ?
ਮੈਂ ਹੁਣ ਉਹਨਾਂ ਵਿਆਹ ਕਰਨਾ ਨਹੀਂ ਚਾਹੁੰਦੀ। ਉਹਨੇ ਮੈਨੂੰ ਅੱਧ ਵਿਚਾਲੇ ਛੱਡ ਦਿੱਤਾ।
ਕੀ ਲੱਗਦਾ ਨਹੀਂ ਜਨਮ ਮਰਨ ਦੀਆਂ ਸਹੁੰਆਂ ਖਾਧੀਆਂ ਸੀ?
ਹਾਂਜੀ, ਉਹਨੇ ਕੀਤੀਆਂ ਸੀ, ਮੈਂ ਨਿਭਾਈਆਂ, ਉਹਨੇ ਨਹੀਂ ਨਿਭਾਈਆਂ।
ਹੂੰ। ਤੇ ਉਹ ਵੀ ਤੁਹਾਨੂੰ ਪਿਆਰ ਕਰਦਾ ਸੀ ਕਿ ਜਾਂ ਤੁਸੀਂ ਉਹਨਾਂ ਨੂੰ ਪਿਆਰ ਕਰਦੇ ਸੀ?
ਉਹ ਮੈਨੂੰ ਕਰਦਾ ਸੀ, ਮੈਂ ਵੀ ਉਹਨੂੰ ਕਰਦੀ ਸੀ, ਪਰ ਮੈਨੂੰ ਨਹੀਂ ਪਤਾ ਹੁਣ ਉਹ ਕਿਸੇ ਦੇ ਦਬਾਅ 'ਚ ਆ ਕੇ ਕਰ ਨਾ ਕਰਨ ਦਿਆ ਜਾਂ ਨਹੀਂ ਕਰਨ ਦਿਆ, ਇਹ ਨਹੀਂ ਮੈਨੂੰ ਪਤਾ। ਪਰ ਮੈਂ ਉਹਨੂੰ ਪਿਆਰ ਕਰਦੀ ਸੀ, ਪਰ ਹੁਣ ਉਹ ਮੇਰੇ ਮਨ ਤੋਂ ਉਤਰ ਗਿਆ।
ਵੂਮਨ ਸੈੱਲ ਜਾਣ ਦੀ ਕੀ ਲੋੜ ਪਈ, ਕਿਉਂ ਇਹ ਉੱਥੇ ਪਹੁੰਚੇ ਤੁਸੀਂ?
ਵੂਮੈਨ ਸੈੱਲ 'ਚ ਮੈਂ ਇਸ ਲਈ ਪਹੁੰਚੀ ਕਿ ਸ਼ਾਇਦ ਉਹਦਾ ਪਰਿਵਾਰ ਪੂਰਾ ਮੰਨ ਜੇ ਅਤੇ ਮੈਨੂੰ ਅਪਣਾ ਲਏ।
ਤੁਸੀਂ ਉੱਥੇ ਦਰਖਾਸਤ ਦਿੱਤੀ ਸੀ ਕੋਈ ਇਹਦੇ ਖਿਲਾਫ?
ਹਾਂਜੀ, ਮੈਂ ਉਹਦੇ ਖਿਲਾਫ ਦਰਖਾਸਤ ਹੀ ਦਿੱਤੀ ਸੀ ਕਿ ਇਹ ਮੈਨੂੰ ਵਿਆਹ ਦਾ ਝੂਠਾ ਲਾਰਾ ਲਾ ਕੇ, ਮੇਰੇ ਨਾਲ ਗਲਤ ਸੰਬੰਧ ਬਣਾ ਕੇ ਅਤੇ ਮੈਨੂੰ ਅੱਜ ਅੱਧ ਵਿਚਾਲੇ ਛੱਡ ਗਿਆ।
ਕੀ ਉਹਨਾਂ ਤੁਹਾਡਾ ਫੈਸਲਾ ਕੀਤਾ?
ਉਹਨਾਂ ਨੇ ਇਹੀ ਫੈਸਲਾ ਕੀਤਾ ਸੀ ਕਿ ਅਸੀਂ ਇਹਨਾਂ ਦੋਵਾਂ ਕੁੜੀ ਮੁੰਡੇ ਦਾ ਵਿਆਹ ਕਰਾ ਦਾਂਗੇ, ਅਤੇ ਇਹਨੇ ਮੈਨੂੰ ਇੱਥੋਂ ਤੱਕ ਕਿ ਮੇਰੇ ਪਰਿਵਾਰ ਵੀ ਛਡਾ ਦਿੱਤਾ। ਮੈਂ ਕਿਸੇ ਨੂੰ ਫੋਨ ਵੀ ਨਹੀਂ ਕਰ ਸਕਦੀ, ਕੁਛ ਵੀ ਨਹੀਂ। ਅਤੇ ਜਿ ਜਿਸ ਦਿਨ ਵਿਆਹ ਦਾ ਦਿਨ ਨੇੜੇ ਆ ਗਿਆ, ਉਸ ਦਿਨ ਮੈਨੂੰ ਰਾਤ ਕਹਿੰਦਾ ਕਿ ਮੈਂ ਤੈਨੂੰ ਰਾਜਸਥਾਨ ਰੱਖਣਾ। ਰਾਜਸਥਾਨ ਰੱਖਣਾ ਸੀ ਅਤੇ ਮੈਨੂੰ ਤਿੰਨ ਮਹੀਨੇ ਪਹਿਲਾਂ ਫੋਨ ਕਰਦਾ, ਮੈਂ ਅੱਜ ਆਹ ਕੰਮ ਟਰਾਲਾ ਚਲਾਉਣ ਡਿਆ ਪਿਆ, ਮੈਂ ਟਰਾਲਾ ਹੀ ਚਲਾਉਣਾ ਵਾ ਅਤੇ ਮੈਂ ਤੈਨੂੰ ਉੱਥੇ ਰੱਖਣਾ। ਮੇਰੇ ਨਾਲ ਤੂੰ ਇੱਕ ਦਿਨ ਪਹਿਲਾਂ ਤਿਆਰੀ ਕਰਨ ਦਿਆਂ। ਇੱਕ ਦਿਨ ਪਹਿਲਾਂ 'ਚ ਥੋੜ੍ਹਾ ਨਾ ਮੈਂ ਮੰਨ ਜਾਂਗੀ ਕਿ ਮੈਂ ਤੇਰੇ ਨਾਲ ਇੱਕਦਮ ਰਾਜਸਥਾਨ ਚੱਲ ਜਾ। ਮੈਂ ਵੀ ਜੋਬ ਕਰਦੀ, ਮੈਂ ਇੱਕਦਮ ਆਪਣੀ ਜੋਬ ਥੋੜ੍ਹਾ ਨਾ ਛੱਡ ਕੇ ਚੱਲ ਜਾਂਗੀ।
ਕੀ ਲੱਗਦਾ ਨਹੀਂ ਤੇਰੀ ਜ਼ਿੰਦਗੀ ਬਰਬਾਦ ਹੋ ਗਈ?
ਹਾਂਜੀ, ਹੁਣ ਹਾਂਜੀ ਮੈਨੂੰ ਹੁਣ ਲੱਗਦਾ ਪਿਆ ਕਿ ਹਾਂ, ਇਹਨੇ ਮੇਰੀ ਜ਼ਿੰਦਗੀ ਬਰਬਾਦ ਕਰ ਦੇਣੀ। ਬਹੁਤ ਵਧੀਆ ਹੋਇਆ ਕਿ ਇਹ ਆਪ ਹੀ ਨਹੀਂ ਆਇਆ ਉੱਥੇ।
ਕੀ ਮੰਗ ਕਰਦੇ ਉਹਦੇ ਖਿਲਾਫ?
ਮੈਂ ਇਹੀ ਮੰਗ ਕਰਦੀ ਹਾਂ ਕਿ ਇਹਨੂੰ ਇਹਦੀ ਬਣਦੀ ਸਜ਼ਾ ਦਿੱਤੀ ਜਾਵੇ।
ਪਰ ਜਿਸ ਤਰ੍ਹਾਂ ਉਹਨੇ ਕੱਲ੍ਹ ਐਤਵਾਰ ਵਾਲੇ ਦਿਨ ਨਾ ਕੋਈ ਕਚਹਿਰੀ ਲੱਗਦੀ, ਨਾ ਕੋਈ ਥਾਣਾ ਖੁੱਲ੍ਹਦਾ ਵਾ, ਤੁਹਾਨੂੰ ਕਿਉਂ ਬੁਲਾਇਆ ਉਹਨੇ ਵਿਆਹ ਵਾਸਤੇ?
ਇਹ ਨਹੀਂ ਮੈਨੂੰ ਪਤਾ। ਅਸੀਂ ਇੱਕੀ ਤਰੀਕ ਰੱਖੀ ਸੀ, ਇਹਨਾਂ ਨੇ ਇੱਕੀ ਤਰੀਕ ਤੋਂ ਤੀਹ ਤਰੀਕ ਰੱਖੀ ਸਭ ਨੇ ਰਲ ਕੇ।
ਹੂੰ।
ਇਹਨਾਂ ਨੂੰ ਪਤਾ ਸੀ ਕਿ ਤੀਹ ਤਰੀਕ ਨੂੰ ਐਤਵਾਰ ਹੁੰਦਾ ਅਤੇ ਐਤਵਾਰ ਕੁਛ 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 ਵੀ ਨਹੀਂ ਹੋ ਸਕਦਾ, ਕੁੜੀ ਮੁੜ ਜੂਗੀ। ਅਤੇ ਹਾਂ, ਉਹੀ ਗੱਲ ਹੋਈ ਕਿ ਮੈਂ ਮੁੜ ਕੇ ਆਈ। ਮੇਰੇ ਹੁਣ ਪੂਰੇ ਮੁਹੱਲੇ 'ਚ ਬੇਇੱਜ਼ਤੀ ਵੀ ਹੋ ਗਈ, ਸਭ ਕੁਛ ਹੋ ਗਿਆ। ਹੁਣ ਮੈਂ ਇਹੀ ਮੰਗ ਕਰਦੀ ਹਾਂ ਕਿ ਇਹਨੂੰ ਇਹਦੀ ਬਣਦੀ ਸਜ਼ਾ ਦਿੱਤੀ ਜਾਵੇ।
ਤੁਹਾਡੇ ਰਿਸ਼ਤੇਦਾਰ ਵੀ ਆਏ?
ਹਾਂਜੀ, ਰਿਸ਼ਤੇਦਾਰ ਸਾਰੇ ਗਏ।
ਅੱਜ ਵਿਆਹ ਵਿਆਹ ਦੀ ਵਿਆਹ ਵਾਸਤੇ ਆਏ ਸਾਰੇ?
ਹਾਂਜੀ।
ਕੋਈ ਤਿਆਰੀ ਤੁਰੀ ਕੀ ਕੀਤੀ ਹੋਈ ਹੈ ਰਿਸ਼ਤੇ ਵਿਆਹ ਦੀ?
ਵਿਆਹ ਲਈ ਅਸੀਂ ਸਾਰੀ ਤਿਆਰੀ ਕੀਤੀ, ਸਾਰੇ ਕੱਪੜੇ ਬਣਾਏ, ਮੈਂ ਆਪਣੀ ਪੈਕਿੰਗ ਵੀ ਕੀਤੀ, ਸਭ ਕੁਝ ਕੀਤਾ ਹੋਇਆ। ਆਹ ਸਾਰੇ ਸਾਹਮਣੇ ਦੇਖ ਸਕਦੇ ਜੇ ਤੁਸੀਂ।
ਹੂੰ।
ਕੋਈ ਫੋਟੋਆਂ ਵੀ ਹੈਗੀਆਂ ਤੁਹਾਡੇ ਉਹਦੇ ਨਾਲ?
ਹਾਂਜੀ।
ਕੀ ਲੱਗਦਾ ਦਿਲ ਦੇ ਅਰਮਾਨ ਜਿਹੜੇ ਨੇ ਸਾਰੇ ਇਹਦੇ ਚਕਨਾਚੂਰ ਹੋ ਗਏ ਨੇ?
ਹਾਂਜੀ, ਉਹ ਤਾਂ ਹੁਣ ਹੋ ਹੀ ਗਏ ਚਕਨਾਚੂਰ ਤੁਹਾਡੇ ਸਾਹਮਣੇ।
ਅੱਛਾ, ਇਸ ਤੋਂ ਬਾਅਦ ਤੁਸੀਂ ਅੱਜ ਪਰਿਵਾਰਕ ਮੈਂਬਰਾਂ ਨੂੰ ਉੱਥੇ ਬੁਲਾਇਆ ਸੀਗਾ, ਕੀ ਗੱਲ ਕਰਕੇ ਗਏ ਹੋ, ਕੀ ਕਹਿ ਕੇ ਗਏ ਹੋ ਤੁਹਾਨੂੰ?
ਉਹ ਕੁਛ ਨਹੀਂ ਕਹਿ ਕੇ, ਕੋਈ ਆਇਆ ਹੀ ਨਹੀਂ।
ਨਹੀਂ, ਹੁਣ ਜਿਹੜੇ ਥੋੜ੍ਹੇ ਜਿਹੜੇ ਹੁਣ ਥੋੜ੍ਹੇ ਜਿਹੇ ਪਹਿਲਾਂ
ਨਹੀਂ, ਤੁਹਾਡੇ ਮੁਹੱਲੇ ਚਰਚਾ ਹੈ ਜਿਹੜੇ ਆਟੋ ਵਿੱਚ,
ਉਹ ਕੋਈ ਕੋਈ ਕੁਛ ਨਹੀਂ ਗੱਲ ਕਰਕੇ ਗਏ, ਅੰਦਰੋਂ ਹੀ ਨਹੀਂ ਨਿਕਲੇ।
ਜਿਹੜੇ ਆਏ ਸੀ।
ਉਹਦੇ ਵਿੱਚ ਕੌਣ ਕੌਣ ਗਏ?
ਉਹਦੀ ਮੰਮਾ ਸੀ, ਉਹਦੀ ਵੱਡੀ ਸਿਸਟਰ ਸੀ, ਉਹਦੀ ਛੋਟੀ ਸਿਸਟਰ ਸੀ, ਉਹਦੀ ਮਾਮਾ ਜੀ, ਮਾਮੀ, ਉਹਦੇ ਮੰਮਾ ਪਾਪਾ ਸਾਰੇ ਜਾਣੇ ਸੀ।
ਤੁਸੀਂ ਪੁੱਛਿਆ ਨਹੀਂ ਖਿਲਾ ਕੇ ਉਹਨਾਂ ਨੂੰ?
ਉਹ ਬਾਹਰ ਹੀ ਨਹੀਂ ਨਿਕਲੇ, ਉਹਨਾਂ ਨੂੰ ਬਾਹਰ ਹੀ ਨਹੀਂ ਨਿਕਲਣ ਦਿੱਤਾ।
ਕੀ ਕਹਿੰਦੇ ਕਿ ਉਹ ਮੁੰਡੇ ਨੂੰ ਬੇਦਖਲ ਕੀਤਾ ਉਹਨਾਂ ਨੇ?
ਹਾਂਜੀ, ਉਹ ਇਹੀ ਕਹਿੰਦੇ ਅਸੀਂ ਬੇਦਖਲ ਕੀਤਾ। ਬੇਦਖਲ ਨਹੀਂ ਕੀਤਾ, ਮੁੰਡਾ ਉਹਨਾਂ ਦੇ ਘਰ 'ਚ ਹੀ ਰਹਿੰਦਾ। ਡਰਾਮੇ ਕਰਦੇ, ਅਸੀਂ ਰੋਜ਼ ਹੀ ਦੁਕਾਨ ਤੋਂ ਲੰਘਦੇ ਆਉਂਦੇ ਜਾਂਦੇ ਵੇਖਦੇ ਹਾਂ। ਇਹ ਡਰਾਮੇ ਕਰਦੇ, ਹੁਣ ਵੀ ਅਸੀਂ ਵੇਖ ਕੇ ਆਏ, ਦੁਕਾਨ 'ਤੇ ਹੀ ਬੈਠਾ ਸੀ ਮੁੰਡਾ। ਹਾਂਜੀ।